ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਤਰਨਤਾਰਨ ਵੱਲੋਂ ਆਪਣੇ ਵੱਲੋਂ ਉਹਨਾਂ ਦੇ ਖਿਲਾਫ ਉਹਨਾਂ ਨੂੰ ਇੱਕ ਲੀਗਲ ਨੋਟਿਸ ਵੀ ਭੇਜਤਾ ਅਤੇ ਉਹਨਾਂ ਦੇ ਖਿਲਾਫ ਇੱਕ ਮਾਨਹਾਨੀ ਦਾ ਕੇਸ ਵੀ ਕਰਾਂਗੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਪਾਰਟੀ ਨੇ, ਕਾਂਗਰਸ ਪਾਰਟੀ ਨੇ ਇੰਨਾ ਮਾਨ ਸਨਮਾਨ ਬਖਸ਼ਿਆ, ਇੰਨੇ ਉੱਚੇ ਅਹੁਦੇ ਤੇ ਬਿਠਾਇਆ, ਤੁਸੀਂ ਨਹੀਂ ਕਾਮਯਾਬ ਹੋ ਸਕੇ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਾਇਆ ਗਿਆ, ਠੀਕ ਹੈ ਜੀ, ਤੁਸੀਂ ਬੁਰੀ ਤਰ੍ਹਾਂ ਪਾਰਟੀ ਨੂੰ ਫੇਲ ਕਰਤਾ, ਸੰਗਠਨ ਨਹੀਂ ਤੁਹਾਡੇ ਤੋਂ ਕੋਈ ਬਣ ਸਕਿਆ। ਕਿ ਤੁਸੀਂ ਉਦੋਂ ਪੰਜ ਸੌ ਕਰੋੜ ਜਾਂ ਕੋਈ ਕਰੋੜਾਂ ਦੇ ਕੇ ਹੀ ਕਾਂਗਰਸ ਪਾਰਟੀ ਦਾ ਅਹੁਦਾ ਲਿਆ ਸੀ? ਕਰਨ ਬੁਰਜ ਨੂੰ ਟਿਕਟ ਦਿੱਤੀ, ਇੱਕ ਕਾਂਗਰਸੀ ਪਿਛੋਕੜ ਵਾਲਾ ਪਰਿਵਾਰ ਹੋਣ ਕਰਕੇ, ਪੁਰਾਣਾ ਕਾਂਗਰਸੀ ਪਰਿਵਾਰ ਹੋਣ ਕਰਕੇ, ਤੇ ਉਹਨਾਂ ਨੇ ਵੀ ਅੱਜ ਇਹ ਪ੍ਰੈਸ ਨੂੰ ਸਟੇਟਮੈਂਟ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਮੇਰੇ ਤੋਂ ਕੋਈ ਪੈਸਾ ਨਹੀਂ ਲਿਆ ਗਿਆ, ਇਹ ਪਾਰਟੀ ਨੂੰ ਬਦਨਾਮ ਕੀਤਾ ਜਾ ਰਿਹਾ। ਬੀਜੇਪੀ ਦੇ ਸਲੀਪਰ ਸੈੱਲ ਨੇ ਇਹੀ ਕਾਂਗਰਸ ਪਾਰਟੀ ਦਾ ਅਕਸ ਖਰਾਬ ਕਰ ਰਹੇ ਨੇ, ਕਿਉਂਕਿ ਕੁਝ ਸਮਾਂ ਬਾਅਦ ਦੇਖੋ ਇਹਨਾਂ ਨੇ ਬੀਜੇਪੀ 'ਚ ਜਾਣਾ। ਨਵਜੋਤ ਸਿੰਘ ਕੌਰ ਸਿੱਧੂ ਜਿਹੜੇ ਨੇ ਸਾਡੇ ਸਤਿਕਾਰਤ ਆਗੂ ਨੇ, ਪੰਜਾਬ ਦੇ ਵਿੱਚ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਦੁਨੀਆ ਦੇ ਵਿੱਚ ਨਾਮ। ਤੁਸੀਂ ਉਹਨਾਂ ਨੂੰ ਇੱਕ ਸਵਾਲ ਕਰੋ ਕਿ ਤੁਸੀਂ ਜਦੋਂ ਐਮਐਲਏ ਬਣੇ, ਮੰਤਰੀ ਬਣੇ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਬਣੇ, ਕਿ ਤੁਸੀਂ ਪੈਸੇ ਦੇ ਕੇ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਜੀ ਤੋਂ ਅਹੁਦੇ ਲਏ ਸੀਗੇ? ਸੋ ਇਹ ਗਲਤ ਪ੍ਰਚਾਰ ਕਰਨ ਵਾਲੇ ਪਾਰਟ ਜਿਹੜੇ ਲੀਡਰ ਨੇ ਨਾ ਇਸ ਤਰ੍ਹਾਂ ਦੇ। ਨਵਜੋਤ ਕੌਰ ਸਿੱਧੂ ਨੂੰ ਲੀਗਲ ਨੋਟਿਸ ਭੇਜ ਰਿਹਾ ਬਤੌਰ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਤਰਨਤਾਰਨ ਵੱਲੋਂ, ਕਿਉਂਕਿ ਸਾਡੇ ਜ਼ਿਲ੍ਹੇ ਦੇ ਵਿੱਚ ਹੀ ਵਿਧਾਨ ਸਭਾ ਦੀ ਉਹ ਜਿਮਨੀ ਚੋਣ ਹੋਈ ਸੀ, ਜਿਹਦੇ ਵਿੱਚ ਮੈਂ ਇਹਨਾਂ ਤੋਂ ਇਸ ਚੀਜ਼ ਦਾ ਜਵਾਬ ਮੰਗਿਆ ਕਿ ਤੁਹਾਡੇ ਕੋਲ ਜੇ ਕੋਈ ਇਹਦਾ ਪ੍ਰੂਫ ਹੈ ਕਿਸੇ ਤਰ੍ਹਾਂ ਦਾ ਤੇ ਸੱਤ ਦਿਨ ਦੇ ਵਿੱਚ ਵਿੱਚ ਇਹ ਜਵਾਬ ਦੇਣ।